ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਰਹੇ ਹਾਂ ਆਪਾਂ ਬਾਂਹ ਕਿਸ ਤਰ੍ਹਾਂ ਜੋੜਨੀ ਹੈਗੀ, ਇਹਦੇ ਬਾਰੇ ਦੱਸਦੇ ਹਾਂ ਆਪਾਂ ਤੁਹਾਨੂੰ। ਹਾਂਜੀ, ਸਾਰਿਆਂ ਤੋਂ ਪਹਿਲਾਂ ਆਪਾਂ ਇਹ ਦੇਖਣਾ ਹੈਗਾ ਜਿਹੜੀ ਆਪਣੀ ਕਾਟ ਪਾਈ ਆ ਫਰੰਟ ਵਾਲੇ ਪੱਲੇ ਦੇ ਵਿੱਚ ਪਾਉਂਦੇ ਹੁੰਦੇ ਬਾਹਾਂ ਦੇ ਦੋਨੋਂ ਸਾਈਡ ਤੇ, ਆਪਾਂ ਇਹ ਉੱਪਰਲੀ ਸਾਈਡ ਰੱਖ ਲੈਣੀ ਹੈ ਇਸ ਤਰ੍ਹਾਂ, ਤੇ ਬਾਅਦ ਵਿੱਚ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਉੱਪਰਲੀ ਸਾਈਡ ਤੋਂ ਹੀ ਲਾਉਣਾ, ਸਿਲਾਈ ਤੋਂ ਨਹੀਂ ਆਪਾਂ ਲਾਉਣਾ ਗਾ ਬਾਂਹ ਨੂੰ। ਜਿਵੇਂ ਕਿ ਉੱਪਰਲੀ ਸਾਈਡ ਤੋਂ ਆਪਾਂ ਕੱਪੜੇ ਦੀ ਜਿੱਥੋਂ ਕਟਿੰਗ ਕਰਦੇ ਹਾਂ ਉੱਥੋਂ ਰੱਖ ਕੇ ਇਸ ਤਰ੍ਹਾਂ ਮੋਢਾ ਤੇ ਬਾਂਹ ਜਿਹੜੇ ਆਪਾਂ ਇਸ ਤਰ੍ਹਾਂ ਬਰਾਬਰ ਰੱਖ ਲੈਣੇ ਆ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਇੱਥੇ ਇੱਕ ਨਿਸ਼ਾਨ ਲਾ ਲੈਣਾ। ਹਾਂਜੀ, ਇਹਦੇ ਹਿਸਾਬ ਨਾਲ ਹੁਣ ਆਪਾਂ ਸਿਲਾਈ ਲਾ ਲੈਣੀ ਹੈਗੀ। ਠੀਕ ਹੈ, ਜਿਹੜੀ ਜੀ ਆ ਲੈਸ ਦਾ ਆਪਾਂ ਕੱਟ ਪਾਇਆ ਜੀ, ਧਿਆਨ ਦੇ ਨਾਲ ਆਪਾਂ ਲੈਸ ਨਾਲ ਲੈਸ ਨੂੰ ਅਟੈਚ ਕਰ ਲੈਣਾ। ਕਈ ਵਾਰੀ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੁੰਦੀ ਹੈ, ਇਸ ਤਰ੍ਹਾਂ ਆਪਾਂ ਕੱਪੜੇ ਨੂੰ ਢਿੱਲਾ ਛੱਡ ਲੈਣਾ ਹੁੰਦਾ ਹੈ ਜਿਹੜੇ ਲੈਸ ਦਾ ਡਿਜ਼ਾਈਨ ਪਾਉਂਦੇ ਆ। ਹਾਂਜੀ, ਹੁਣ ਆਪਣੀ ਕਸਟਮਰ ਦੀ ਬਾਂਹ ਮੂਹਰੀ ਹੈਗੀ ਜਿਹੜੀ ਆਪਣੀ, ਉਹ ਹੈਗੀ ਹੈ ਜੀ 6.5 ਇੰਚ। ਆਪਾਂ 6.5 ਇੰਚ ਤੇ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ ਜੀ। ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਇਹਨੂੰ, ਹਾਂਜੀ, ਹੁਣ ਸਿਲਾਈ ਆਪਾਂ ਜਿਹੜੀ ਇਹਦੇ ਮੂਹਰਲੀ ਸਾਈਡ ਤੇ ਆਪਾਂ ਡਬਲ ਸਿਲਾਈ ਲਾ ਦੇਣੀ ਆ। ਹਾਂਜੀ, ਹੁਣ ਇਸ ਤਰ੍ਹਾਂ ਜਿਹੜਾ ਵਾਧੂ ਕੱਪੜਾ ਹੈ ਆਪਾਂ ਸਾਰਿਆਂ ਤੋਂ ਪਹਿਲਾਂ ਉਹ ਵਾਲੇ ਦੀ ਕਟਿੰਗ ਕਰ ਦੇਣੀ ਆ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਬਾਂਹ ਨੂੰ ਸਿੱਧੀ ਕਰ ਲੈਣਾ। ਹਾਂਜੀ, ਇਸ ਤਰ੍ਹਾਂ ਸਿੱਧੀ ਕਰਕੇ ਆਪਾਂ ਬਾਂਹ ਨੂੰ, ਆਹ ਦੇਖੋ ਜੀ, ਲੈਸ ਆ ਜਿਹੜੀ ਆਪਣੀ ਲੈਸ ਵੀ ਬਰਾਬਰ ਆ ਗਈ। ਹਾਂਜੀ, ਇਸ ਤਰ੍ਹਾਂ ਆਪਾਂ ਬਾਂਹ ਨੂੰ ਸਿੱਧੀ ਕਰਕੇ ਵਿਚਲੀ ਸਾਈਡ ਆਪਾਂ ਰੱਖ ਦੇਣਾ ਹੈਗਾ ਮੋਢੇ ਤੇ। ਉਸ ਤੋਂ ਬਾਅਦ ਜਿਹੜੀ ਆਪਣੀ ਇਹ ਸਿਲਾਈ ਲਾਈ ਹੋਈ ਹੈਗੀ, ਇਹ ਸਿਲਾਈ ਬਾਂਹ ਵਾਲੀ ਸਿਲਾਈ ਨੂੰ ਤੇ ਦੂਸਰੀ ਸਿਲਾਈ ਦੇ ਨਾਲ ਅਟੈਚ ਕਰ ਲੈਣਾ। ਇਸ ਤਰ੍ਹਾਂ ਇੱਕ ਸਾਈਡ ਨੂੰ ਆਪਾਂ ਦੂਸਰੀ ਸਾਈਡ ਨੂੰ ਫੋਲਡ ਕਰ ਦੇਣਾ, ਇੱਕ ਨੂੰ ਆਪਾਂ ਦੂਸਰੀ ਸਾਈਡ ਨੂੰ ਫੋਲਡ ਕਰ ਦੇਣਾ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਸਿਲਾਈ ਲਾ ਦੇਣੀ ਆ।
ਹਾਂਜੀ, ਜੇ ਇਸ ਤਰ੍ਹਾਂ ਆਪਾਂ ਬਾਂਹ ਲਾਉਂਦੇ ਆ ਨਾ, ਕੋਈ ਵੀ ਆਪਾਂ ਨੂੰ ਦੁਬਾਰਾ ਬਾਂਹ ਲਾਹ ਕੇ ਲਾਉਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ ਗੀ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਵੇਂ ਬਾਂਹ ਲੱਗ ਜਾਂਦੀ ਹੈ। ਤੁਸੀਂ ਵੀ ਇਸ ਤਰ੍ਹਾਂ ਲਾ ਸਕਦੇ ਹੋ ਬਾਂਹ। ਹਾਂਜੀ, ਬਾਕੀ ਆਪਣਾ ਸੈਂਟਰ ਦੇ ਵਿੱਚ ਕੱਟ ਲਾਇਆ ਵੀ ਹੈਗਾ ਤੇ ਜਿਹੜਾ ਆਪਣੀ ਆਹ ਤੀਰਾ ਜੋੜਿਆ ਹੁੰਦਾ ਹੈਗਾ ਤੇ ਨਿਸ਼ਾਨ ਆਪਣਾ ਦੇਖੋ ਸਿਲਾਈ ਦੇ ਉੱਪਰ ਆ ਗਿਆ ਜਮਾਂ। ਠੀਕ ਹੈ ਜੀ, ਹੁਣ ਤੁਸੀਂ ਦੇਖ ਸਕਦੇ ਹੋ ਵੀ ਆਪਣਾ ਬਹੁਤ ਹੀ ਵਧੀਆ ਬਾਂਹ ਜੜੀ ਗਈ ਹੈ, ਬਹੁਤ ਹੀ ਸੌਖੇ ਤਰੀਕੇ ਦੇ ਨਾਲ, ਕੋਈ ਵੀ ਵਲ ਵਗੈਰਾ ਨਹੀਂ ਪਿਆ ਵਿੱਚ, ਇਸ ਤਰ੍ਹਾਂ ਕੋਈ ਦਿੱਕਤ ਨਹੀਂ ਆਉਂਦੀ ਗੀ। 1 ਮਿੰਟ ਦੇ ਵਿੱਚ ਬਾਂਹ ਲੱਗ ਜਾਂਦੀ ਹੈਗੀ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਗਾ। ਇਹ ਨਹੀਂ ਹੈਗਾ ਵੀ ਆਪਾਂ ਨੂੰ ਸਿਲਾਈ ਵਾਰ-ਵਾਰ ਉਧੇੜ ਕੇ ਲਾਉਣੀ ਪਊਗੀ ਜਾਂ ਕੋਈ ਹੋਰ ਦਿੱਕਤ ਆਊਗੀ। ਕਈ ਮੇਰੀਆਂ ਭੈਣਾਂ ਨੂੰ ਬਹੁਤ ਦਿੱਕਤ ਆਉਂਦੀ ਹੈ ਬਾਂਹ ਜੋੜਨ ਦੇ ਵਿੱਚ। ਤੁਸੀਂ ਵੀ ਜੀ ਇਸ ਤਰ੍ਹਾਂ ਲਾ ਸਕਦੇ ਹੋ ਬਾਂਹ ਨੂੰ। ਤੁਹਾਨੂੰ ਕਿਸ ਤਰ੍ਹਾਂ ਲੱਗੀ ਆਪਣੀ ਵੀਡੀਓ ਜ਼ਰੂਰ ਦੱਸਿਓ। Thank you ਜੀ।